ਤੁਸੀਂ ਵੇਖ ਰਹੇ ਹੋ Liberal TV ਮੁੱਦਾ, ਅੱਜ ਦਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ ਜੀ। ਪੰਜਾਬ ਦੇ ਵਿੱਚ ਫੋਟੋ ਕਲਚਰ, ਪਹਿਲੀਆਂ ਸਰਕਾਰਾਂ ਦੇ ਸਮੇਂ ਵੀ ਬੋਰਡਾਂ, ਇਸ਼ਤਿਹਾਰਾਂ, ਤਖਤੀਆਂ, ਬੈਨਰਾਂ, ਅਖਬਾਰੀ, ਟੀਵੀ ਇਸ਼ਤਿਹਾਰਾਂ 'ਚ ਮੁੱਖ ਮੰਤਰੀ ਦੀਆਂ ਫੋਟੋਆਂ ਖੂਬ ਪ੍ਰਚਲਿਤ ਹੁੰਦੀਆਂ ਸੀ। ਸਾਈਕਲਾਂ ਤੋਂ ਲੈ ਕੇ ਬੱਸਾਂ ਦੇ ਮਗਰ ਤੱਕ, ਐਂਬੂਲੈਂਸਾਂ ਤੱਕ ਮੁੱਖ ਮੰਤਰੀ ਦੀਆਂ ਫੋਟੋਆਂ ਲੱਗਦੀਆਂ ਰਹੀਆਂ। ਆਮ ਆਦਮੀ ਪਾਰਟੀ ਇਸ ਫੋਟੋ ਕਲਚਰ ਦਾ ਵਿਰੋਧ ਕਰਕੇ, ਇਸ ਫੋਟੋ ਕਲਚਰ ਨੂੰ ਭੰਡ ਕੇ ਸੱਤਾ 'ਚ ਆਈ ਤੇ ਆਉਣ ਤੋਂ ਬਾਅਦ ਕਹਿੰਦੇ ਫੋਟੋ ਕਲਚਰ ਹੋਰ ਵੱਧ ਗਿਆ। ਨਿਯੁਕਤੀ ਪੱਤਰਾਂ ਤੋਂ ਲੈ ਕੇ ਲਿਫਾਫਿਆਂ ਤੱਕ ਤੇ ਮੁਹੱਲਾ ਕਲੀਨਿਕਾਂ ਦੇ ਬੋਰਡਾਂ ਤੱਕ ਕਹਿੰਦੇ ਫੋਟੋਆਂ ਲੱਗੀਆਂ। ਇਹਨਾਂ ਨੂੰ ਲੈ ਕੇ ਵਿਰੋਧੀ ਧਿਰ ਨੇ ਰੌਲਾ ਵੀ ਪਾਇਆ, ਪਰ ਸਰਕਾਰ ਨੇ ਕਿਸੇ ਦੀ ਨਹੀਂ ਸੁਣੀ। ਪਰ ਹੁਣ ਕਹਿੰਦੇ ਜੀ ਜਿਹੜਾ ਆਟਾ ਦਾਲ ਵਾਲੀ ਸਕੀਮ ਆ, ਘਰ ਘਰ ਆਟਾ ਪਹੁੰਚਾਉਣ ਦੀ ਸਕੀਮ 14 ਫਰਵਰੀ ਤੋਂ ਸ਼ੁਰੂ ਹੋਣ ਜਾ ਰਹੀ ਆ। ਕਹਿੰਦੇ ਜੀ ਇਸ ਦੇ ਲਈ ਜਿਹੜੇ ਥੈਲੇ ਬਣੇ ਨੇ, ਉਹਦੇ ਪਰ ਤੁਹਾਨੂੰ ਫੋਟੋ ਨਹੀਂ ਦਿਖਣੀ ਹੁਣ। ਕੀ ਮੌਜੂਦਾ ਪੰਜਾਬ ਸਰਕਾਰ ਨੇ, ਮਾਨ ਸਰਕਾਰ ਨੇ ਫੈਸਲਾ ਕਰ ਲਿਆ ਕਿ ਆਪਾਂ ਫੋਟੋ ਕਲਚਰ ਤੋਂ ਦੂਰੀ ਬਣਾਉਣੀ ਆ, ਜਾਂ ਕੋਈ ਮਜਬੂਰੀ ਵਸ਼ ਫੋਟੋ ਲਾਉਣੋਂ ਰਹਿ ਗਈ, ਫੋਟੋ ਲਾਈ ਨਹੀਂ ਜਾ ਸਕੀ? ਕੀ ਹੈ ਪਹਿਲੂ? ਜਦੋਂ ਇਹ ਪਹਿਲੂ ਗੌਰ ਕਰਦੇ ਹਾਂ ਤਾਂ ਮੈਂ ਥੈਲਾ ਦੇਖਦਾ, ਮਾਰਕਫੈੱਡ ਨੇ ਝੋਲੇ ਤਿਆਰ ਕਰਾਏ ਨੇ। ਦੱਸਣ ਵਾਲੇ ਤਾਂ ਇਹ ਦੱਸਦੇ ਨੇ ਕਿ ਪਹਿਲਾਂ ਕੰਪਿਊਟਰ ਤੇ ਪ੍ਰਿੰਟ ਤਿਆਰ ਕੀਤਾ ਗਿਆ ਸੀ ਇਹਨਾਂ ਝੋਲਿਆਂ ਦਾ। ਉਹਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੀ ਫੋਟੋ ਲਾਈ ਵੀ ਗਈ ਸੀ ਕਹਿੰਦੇ ਝੋਲੇ ਤੇ, ਤੇ ਉਹ ਲਾ ਕੇ ਜਦੋਂ ਦਿਖਾਈ ਗਈ ਤਦ ਕਹਿੰਦੇ ਉਹਦੇ ਵਿੱਚ ਆਇਆ ਕਿ ਲਾ ਤਾਂ ਦਿੱਤੀ, ਪਰ ਆਪਣਾ ਕੇਂਦਰ ਨਾਲ ਜਿਹੜਾ ਆਯੁਸ਼ਮਾਨ ਯੋਜਨਾ ਦੇ ਤਹਿਤ ਪੰਗਾ ਚੱਲਦਾ ਹੈ, ਉਹਨਾਂ ਨੇ ਜਿਹੜੇ ਫੰਡ ਰੋਕੇ ਨੇ, ਤੇ ਕਹਿੰਦੇ ਇਸ ਫੋਟੋ ਤੋਂ ਬਾਅਦ ਕਿਤੇ ਇਹ ਨਾ ਹੋਵੇ ਕਿ ਉਹ ਆਟਾ ਦਾਲ ਸਕੀਮ ਵਾਲਾ ਵੀ ਆਪਣਾ ਸਾਰਾ ਕੁਝ ਰੋਕ ਲੈਣ, ਕਿਉਂਕਿ ਕਣਕ ਉੱਧਰੋਂ ਆਉਣੀ ਆ। ਇਹ ਜਿਹੜੀ ਯੋਜਨਾ ਹੈ, ਕਿਸੇ ਸਮੇਂ ਬਾਦਲ ਇਹਨੂੰ ਆਪਣੇ ਨਾਂ ਤੇ ਪ੍ਰਚਾਰਦੇ ਰਹੇ, ਕੈਪਟਨ ਆਪਣੇ ਖਾਤੇ 'ਚ ਪਾਉਣ ਦੀ ਕੋਸ਼ਿਸ਼ ਕਰਦੇ ਰਹੇ, ਤੇ ਹੁਣ ਵੀ ਮੌਜੂਦਾ ਸਰਕਾਰ ਇਹ ਐਲਾਨ ਕਰਕੇ ਕਿ ਘਰ ਘਰ ਰਾਸ਼ਨ ਪਹੁੰਚਾਵਾਂਗੇ, ਇਸ ਨੂੰ ਇਹ ਜਚਾਉਣਾ ਚਾਹੁੰਦੀ ਹੈ ਕਿ ਸਾਡੇ ਕੋਟੇ 'ਚੋਂ ਹੈ, ਪਰ ਸੱਚਾਈ ਹੈ ਕਿ ਕੇਂਦਰ ਦੀ ਯੋਜਨਾ। ਹਾਂ, ਕੇਂਦਰ ਕਿਹੜਾ ਪੱਲਿਓਂ ਦਿੰਦਾ? ਜੇ ਉਹ ਖਰੀਦਦਾ ਵੀ ਹੈ ਕਣਕ, ਤਾਂ ਉਹ ਭਾਈ ਲੋਕਾਂ ਦੇ ਟੈਕਸ ਵਾਲੇ ਪੈਸੇ ਨਾਲ ਹੀ ਖਰੀਦਦਾ। ਉਹਦੇ ਵਿੱਚ ਲਾਹਾ ਤਾਂ ਅਡਾਨੀ ਅਡਾਨੀ ਵੀ, ਅੰਬਾਨੀ ਅਡਾਨੀ ਵੀ ਲੈ ਜਾਂਦੇ ਅੱਜ ਕੱਲ੍ਹ, ਕਹਿੰਦੇ ਉਹੀ ਜਿਹੀਆਂ ਪ੍ਰਾਈਵੇਟ ਵਪਾਰੀ ਵੀ ਲੈ ਰਹੇ ਜਿਹੜੇ ਖਰੀਦਦੇ ਆ ਵਿੱਚ। ਸੋ ਉਹਨਾਂ ਤੋਂ ਖਰੀਦ ਕੇ ਫਿਰ ਕਹਿੰਦੇ ਜੀ ਵੋਟਾਂ ਦੇ ਲਈ ਕੇਂਦਰ ਵੰਡਦਾ। ਇਸੇ ਲਈ ਅਗਲੇ ਵਾਅਦੇ ਵੀ ਪਹਿਲਾਂ ਹੀ ਕਰ ਲਏ। ਪਰ ਅਗਲੇ ਕਹਿੰਦੇ ਕੇਂਦਰੀ ਯੋਜਨਾ, ਕੇਂਦਰ ਤੋਂ 90% ਤੋਂ ਲੈ ਕੇ 92% ਇਸ ਯੋਜਨਾ 'ਚ ਕੇਂਦਰ ਦਾ ਯੋਗਦਾਨ ਹੈ, ਸੂਬੇ ਦਾ ਯੋਗਦਾਨ ਤਾਂ ਮਾਤਰ 8-10% ਹੈ। ਤੇ ਫਿਰ ਵੀ ਜੇਕਰ ਸੂਬੇ ਨੇ ਆਪਣੀ ਫੋਟੋ ਲਾਈ, ਕਹਿੰਦੇ ਫਿਰ ਐਂ ਨਾ ਹੋਵੇ ਕਿ ਆਯੁਸ਼ਮਾਨ ਯੋਜਨਾ ਦੇ ਤਹਿਤ ਜਿਵੇਂ 600 ਕਰੋੜ ਰੋਕੀ ਬੈਠੇ ਨੇ ਕਿ ਭਾਈ ਜਿਹੜੇ ਮੁੱਢਲੇ ਸਿਹਤ ਕੇਂਦਰ ਨੇ ਤੁਹਾਡੇ, ਉਹ ਤਾਂ ਕਿਤੇ ਹੈ ਹੀ ਨਹੀਂ, ਇਹ ਮੁਹੱਲਾ ਕਲੀਨਿਕ ਤਾਂ ਆਮ ਆਦਮੀ ਪਾਰਟੀ ਦਾ ਪ੍ਰਚਾਰ ਕੇਂਦਰ ਨੇ, ਫਿਰ ਇੱਥੇ ਤੁਸੀਂ ਆਪੇ ਸਾਰ ਲਓ, ਅਸੀਂ ਨਹੀਂ ਦਿੰਦੇ ਕੁਛ। 600 ਕਰੋੜ ਰੋਕਿਆ ਹੋਇਆ। ਪੇਂਡੂ ਵਿਕਾਸ ਫੰਡ ਸਾਡਾ ਉਹ ਰੋਕੀ ਬੈਠੇ ਨੇ।
ਹੋਰ ਸਾਡੇ ਵਿਕਾਸ ਦੇ ਫੰਡ ਉਹ ਰੋਕੇ ਹੋਏ ਨੇ। ਤੇ ਆਹ ਇੱਕ ਕਹਿੰਦੇ ਧਮਕੀ ਵੀ ਦਿੱਤੀ ਹੋਈ ਹੈ ਕਿ 1837 ਕਰੋੜ ਜਿਹੜਾ ਕਰਜ਼ਾ ਸੀ, ਉਹ ਵੀ ਰੋਕ ਲਾਂਗੇ ਕੁਛ। ਇਸ ਲਈ ਕਹਿੰਦੇ ਫਿਰ ਅਫਸਰਾਂ ਨੇ, ਸਰਕਾਰ ਨੇ ਮਿਲ ਵਰਤ ਕੇ ਇਹ ਫਾਰਮੂਲਾ ਕੱਢਿਆ ਕਿ ਮਾਰਕਫੈੱਡ ਨੂੰ ਹਦਾਇਤ ਦਿੱਤੀ ਕਿ ਭਾਈ ਬਿਨਾਂ ਫੋਟੋ ਤੋਂ ਦੇਖੋ ਕੀ ਹੋ ਸਕਦਾ। ਕਹਿੰਦੇ ਜੀ ਫਿਰ ਐਂ ਲਿਖੋ, ਜਿਹੜੀ ਕੇਂਦਰੀ ਯੋਜਨਾ ਹੈਗੀ ਆ ਆਟਾ ਦਾਲ ਵਾਲੀ, ਉਹਦੇ ਸੰਬੰਧਿਤ ਵਿਭਾਗ ਦਾ ਨਾਂ ਲਿਖ ਦਿਓ। ਕਹਿੰਦੇ ਠੀਕ ਹੈ ਵੀ। ਫਿਰ ਇਹ ਕਿਸ ਐਕਟ ਤਹਿਤ ਚੱਲਦੀ ਹੈ? ਕਹਿੰਦੇ ਜੀ ਐਂ ਕਰੋ ਫਿਰ, ਕੌਮੀ ਖੁਰਾਕ ਸੁਰੱਖਿਆ ਐਕਟ, ਇਹ ਲਿਖੋ ਜੀ ਉੱਪਰ। ਫਿਰ ਅੰਗਰੇਜ਼ੀ 'ਚ ਕਹਿੰਦੇ ਜੀ ਝੋਲੇ ਦੇ ਉੱਪਰ ਲਿਖਤਾ NFSA ਦਾ full form National Food Security Act, ਇਹ ਲਿਖਤਾ ਉੱਪਰ। ਫਿਰ ਲਿਖਤਾ ਜੀ ਸੁਚੱਜਾ ਸ਼ਾਸਨ ਮੁਫਤ ਰਾਸ਼ਨ, ਇਹ ਮੋਟਾ ਕਰਕੇ ਲਿਖਤਾ। ਤੇ ਝੋਲੇ ਦਾ ਰੰਗ ਕਹਿੰਦੇ ਜੀ ਇਹ ਪਾਰਟੀ ਦਾ ਰੰਗ ਹੈ, ਉਸ ਰੰਗ ਦਾ ਝੋਲਾ ਬਣਾ ਲਓ। ਮਤਲਬ ਰੰਗ ਵੀ ਰਾਜਨੀਤੀ ਦਾ ਹਿੱਸਾ ਨੇ ਹੁਣ ਸਾਡੇ। ਇਹ ਅਸੀਂ ਸਾਰੀਆਂ ਪਾਰਟੀਆਂ ਨੇ ਆਪਣੇ ਆਪਣੇ ਰੰਗ ਵੰਡ ਲਏ ਤੇ ਫਿਰ ਇਹ ਪਾਰਟੀ ਇੱਕ ਰੰਗ ਨੂੰ ਆਪਣਾ ਰੰਗ ਦੱਸਦੀ ਹੈ ਤੇ ਕਹਿੰਦੇ ਜੀ ਹੁਣ ਸਾਡੀਆਂ ਪੱਗਾਂ ਦੇ ਰੰਗ ਦਾ ਝੋਲਾ ਬਣਾ ਲਓ। ਸੋ ਉਸ ਰੰਗ ਦਾ ਕਹਿੰਦੇ ਝੋਲਾ ਬਣਾ ਲਿਆ ਜੀ, ਤਾਂ ਕਿ ਐਂ ਹੀ ਲੱਗੇ ਕਿ ਸਰਕਾਰ ਦੇ ਰਹੀ ਹੈ। ਉੱਪਰ ਅੰਗਰੇਜ਼ੀ 'ਚ ਲਿਖ ਦਿਓ ਨੈਸ਼ਨਲ ਫੂਡ ਸਿਕਿਉਰਿਟੀ ਐਕਟ, ਤਾਂ ਕਿ ਅੱਧੀ ਜਨਤਾ ਨੂੰ ਪਤਾ ਨਹੀਂ ਲੱਗੇ ਇਹਨੂੰ ਦੇਣਾ ਕਿਹਨੂੰ ਲੱਗੇ, ਲੈ ਵੀ ਮਾਨ ਸਰਕਾਰ ਨੇ ਦਿੱਤਾ। ਤੇ ਥੱਲੇ ਕਹਿੰਦੇ ਲਿਖ ਦਿਓ ਪੰਜਾਬ ਸਰਕਾਰ ਨੇ NFSA ਅਧੀਨ ਪ੍ਰਾਪਤ ਰਾਸ਼ਨ ਘਰ ਘਰ ਪਹੁੰਚਾਇਆ। ਹੁਣ ਇੱਥੇ ਵੀ NFSA ਲਿਖ ਦਿਓ ਤਾਂ ਕਿ ਫੁੱਲ ਫਾਰਮ ਤੋਂ ਅਗਲੇ ਨੂੰ ਕੀ ਲੈਣਾ, ਕੀ ਹੈ ਕੀ ਨਹੀਂ। ਮੂਹਰੇ ਪੰਜਾਬ ਸਰਕਾਰ ਆ ਗਿਆ, ਪੰਜਾਬ ਸਰਕਾਰ ਨੇ NFSA ਅਧੀਨ ਪ੍ਰਾਪਤ ਰਾਸ਼ਨ ਘਰ ਘਰ ਪਹੁੰਚਾਇਆ। ਸੋ ਇਸ ਲਈ ਕੇਂਦਰ ਨਾਲ ਸਿੱਧਾ ਟਕਰਾਉਣ ਤੋਂ ਵੀ ਬਚ ਜਾਈਏ, ਕੇਂਦਰ ਵੱਲੋਂ ਸਾਡੇ ਇਸ ਆਟਾ ਦਾਲ ਸਕੀਮ ਦੇ ਉੱਤੇ, ਮੁਫਤ ਰਾਸ਼ਨ ਵੰਡਣ ਵਾਲੀ ਸਕੀਮ ਦੇ ਉੱਤੇ ਰੋਕ ਵੀ ਨਾ ਲੱਗ ਜਾਵੇ, ਕੋਈ ਖੜੋਤ ਵੀ ਨਾ ਆ ਜਾਵੇ, ਕੇਂਦਰ ਕਹੇ ਕਿ ਯੋਜਨਾ ਸਾਡੀ ਸੀ, ਤੁਸੀਂ ਆਪਣੇ ਖਾਤੇ ਪਾ ਰਹੇ ਹੋ, ਜਿਵੇਂ ਸਾਡੇ ਆਯੁਸ਼ਮਾਨ ਯੋਜਨਾ ਦੇ 600 ਕਰੋੜ ਰੋਕਿਆ, ਇਹ 'ਚ ਵੀ ਨਾ ਰੋਕ ਲੈਣ। ਇਹ ਇਸ ਲਈ ਕਹਿੰਦੇ ਕਿ ਇਹ ਫਾਰਮੂਲਾ ਕੱਢੋ ਤੇ ਉਹ ਫਾਰਮੂਲਾ ਕੱਢ ਕੇ ਕਹਿੰਦੇ ਜੀ ਹੁਣ ਤੈਅ ਕਰ ਲਿਆ ਕਿ ਆਪਾਂ ਆਹ ਝੋਲੇ ਬਣਾ ਕੇ ਵੰਡਣੇ ਆ, ਕਿ ਬਿਨਾਂ ਫੋਟੋ ਲਾਏ ਆਪਾਂ ਆਪਣੀ ਸਕੀਮ ਲਾ ਲੈਣੀ ਆ। ਸੋ ਇਹ 'ਚ ਕਿੰਨੇ ਕੁ ਕਾਮਯਾਬ ਹੁੰਦੇ ਨੇ, ਕਿੰਨਾ ਕੁ ਕੇਂਦਰੀ ਫੰਡ ਲੈਣ 'ਚ ਜਾਂ ਇਸ ਯੋਜਨਾ ਦੇ ਤਹਿਤ ਜੇਕਰ ਰਹਿੰਦਾ, ਜਾਂ ਕੇਂਦਰ ਕੱਲ੍ਹ ਨੂੰ ਇਹਦੇ 'ਚ ਵੀ ਕੋਈ ਨੁਕਸ ਕੱਢਦਾ, ਕਿਉਂਕਿ ਉਹ ਵੀ ਬਹਾਨੇ ਲੱਭਦਾ ਫਿਰਦਾ। ਸੋ ਇਸ ਲਈ ਇਹ ਵੀ ਇੱਕ ਨਵਾਂ ਤਰ੍ਹਾਂ ਦਾ ਪਹਿਲੂ ਚਰਚਾ 'ਚ ਆਇਆ। ਚਲੋ, ਜਿੱਥੇ ਇਹ ਚਰਚਾ ਹੈ, ਉੱਥੇ ਚਰਚਾ ਤਾਂ ਜਨਾਬ ਸਾਡੇ ਬਜਟ ਨੂੰ ਲੈ ਕੇ ਵੀ ਕਾਫੀ ਹੈ। ਬਜਟ ਤਜਵੀਜ਼, ਪੰਜਾਬ ਦੇ ਵਿੱਚ ਆਉਣ ਵਾਲਾ ਅਗਲਾ ਬਜਟ ਪੰਜਾਬ ਸਰਕਾਰ ਨੇ ਬਣਾਉਣਾ, ਪੰਜਾਬ ਸਰਕਾਰ ਦੇ ਵਿੱਤ ਵਿਭਾਗ ਨੇ ਬਣਾਉਣਾ। ਵਿੱਤ ਵਿਭਾਗ ਦੇ ਮੰਤਰੀ ਨੇ ਹਰਪਾਲ ਸਿੰਘ ਚੀਮਾ ਤੇ ਉਹਨਾਂ ਦੀ ਟੀਮ ਉਹਨਾਂ ਨੂੰ ਜਿਹੜੀ ਮਿਲੀ ਹੋਈ ਆ ਅਫਸਰਾਂ ਦੀ, ਅਮਲਾ ਫਾਲਾ, ਉਹਨਾਂ ਨੇ ਸਾਰਿਆਂ ਨੇ ਬੈਠ ਕੇ ਤਜਵੀਜ਼ਾਂ ਨੂੰ ਅੰਤਮ ਛੁਆਂ ਦੇਣੀਆਂ ਹੁੰਦੀਆਂ। ਹਾਂ, ਸਰਕਾਰ ਨੂੰ ਲੱਗੇ ਕਿ ਖੇਤੀ ਵਾਲੇ ਵਿਸ਼ੇ ਤੇ ਆਹ ਵਿਅਕਤੀ ਸਾਨੂੰ ਸਲਾਹ ਦੇ ਸਕਦੇ ਨੇ, ਸਰਕਾਰ ਨੂੰ ਲੱਗੇ ਕਿ ਵਪਾਰਕ ਮਸਲੇ ਤੇ ਆਹ ਵਿਅਕਤੀ ਸਾਨੂੰ ਸਲਾਹ ਦੇ ਸਕਦੇ ਨੇ, ਫਾਈਨਾਂਸ ਵਾਲੇ, ਵਿੱਤ ਵਾਲੇ ਮਸਲਿਆਂ ਤੇ ਆਹ ਬੰਦੇ ਮਾਹਰ ਨੇ, ਸਲਾਹਾਂ ਦੇ ਸਕਦੇ ਨੇ, ਤਾਂ ਸਰਕਾਰ ਉਹਨਾਂ ਨਾਲ ਜਾਂ ਵਿਭਾਗ ਉਹਨਾਂ ਨਾਲ ਜਾਂ ਮੰਤਰੀ ਸਾਹਿਬ ਤੇ ਅਧਿਕਾਰੀ ਉਹਨਾਂ ਨਾਲ ਬੈਠਕਾਂ ਕਰ ਸਕਦੇ ਨੇ ਤੇ ਉਸ ਬੈਠਕਾਂ ਦੇ ਵਿੱਚ ਉਹ ਉਹਨਾਂ ਤੋਂ ਉਹਨਾਂ ਦੀ ਸਲਾਹਾਂ ਲਿਖਤੀ ਰੂਪ 'ਚ ਗੱਲਬਾਤ ਦੇ ਰੂਪ 'ਚ ਨੋਟ ਕਰ ਸਕਦੇ ਨੇ, ਪਰ ਬਜਟ ਕਿਸ ਰੂਪ 'ਚ ਹੋਏਗਾ, ਬਜਟ 'ਚ ਕੀ ਹੋਏਗਾ, ਬਜਟ ਬਾਰੇ ਜਾਣਕਾਰੀ ਜਨਤਕ ਕਰਨ ਦਾ ਕਹਿੰਦੇ ਅਧਿਕਾਰ ਨਹੀਂ। ਇਹ ਕਾਨੂੰਨ ਦੀ, ਸੰਵਿਧਾਨ ਦੀ ਤੇ ਮੰਤਰੀਆਂ ਵੱਲੋਂ ਚੁੱਕੀ ਗਈ ਹੱਕ ਹਕੂਕਾਂ ਨੂੰ ਗੁਪਤ ਰੱਖਣ ਦੀ ਕਹਿੰਦੇ ਸਹੁੰ ਦੇ ਵਿਰੁੱਧ ਹੈ ਜੀ ਸਾਰਾ ਕੁਝ। ਪਰ ਅਜਿਹਾ ਕੀ ਹੋ ਗਿਆ? ਅਜੀਤ ਅਖਬਾਰ ਦਾ ਦਾਅਵਾ ਹੈ ਕਿ ਦਿੱਲੀ ਦੀ ਇੱਕ ਮੰਤਰੀ ਪਿਛਲੇ 2-3 ਦਿਨਾਂ ਤੋਂ ਪੰਜਾਬ ਦੇ ਦੌਰੇ ਤੇ ਸੀ ਤੇ ਪੰਜਾਬ ਦੇ ਦੌਰੇ ਦੌਰਾਨ ਇਹ ਬੀਬੀ ਨੇ, ਅਖਬਾਰ ਦਾਅਵਾ ਕਰਦੀ ਹੈ ਕਿ ਉਸ ਦਿੱਲੀ ਦੀ ਮੰਤਰੀ ਬੀਬੀ ਆਤਿਸ਼ੀ ਨੇ ਕਹਿੰਦੇ ਜੀ ਵਿੱਤ ਮੰਤਰੀ ਹਰਪਾਲ ਚੀਮਾ ਦੀ ਅਗਵਾਈ ਹੇਠ ਬਜਟ ਤਜਵੀਜ਼ਾਂ ਨੂੰ ਅੰਤਮ ਛੋਹਾਂ ਦੇਣ ਵਾਲੀ ਬੈਠਕ ਦੇ ਵਿੱਚ ਸ਼ਿਰਕਤ ਕੀਤੀ। ਹੁਣ ਅਜੀਤ ਦਾ ਦਾਅਵਾ ਤਾਂ ਇਹ ਹੈ ਕਿ ਅਫਸਰਾਂ ਤੋਂ ਸਾਨੂੰ ਜਾਣਕਾਰੀ ਮਿਲੀ ਤੇ ਅਫਸਰਾਂ ਨੇ ਕਹਿੰਦੇ ਸਾਨੂੰ ਇਹ ਵੀ ਦੱਸਿਆ ਕਿ ਜੀ ਉਹ ਬੀਬੀ ਨੂੰ ਬੈਠਣ ਦਾ ਅਧਿਕਾਰ ਨਹੀਂ ਸੀ। ਬਾਹਰਲੇ ਸੂਬੇ ਦੀ ਮੰਤਰੀ ਸਰਕਾਰੀ ਬੈਠਕ ਦੇ ਵਿੱਚ, ਉਹ ਵੀ ਬਜਟ ਤਜਵੀਜ਼ਾਂ ਵਾਲੀ ਬੈਠਕ ਦੇ ਵਿੱਚ ਇਦਾਂ ਸ਼ਾਮਲ ਨਹੀਂ ਹੋ ਸਕਦੀ। ਪਰ ਕਹਿੰਦੇ ਜੀ ਉਹਨੂੰ ਟੋਕਣ ਦਾ, ਰੋਕਣ ਦਾ ਅਧਿਕਾਰ ਵੀ ਵਿੱਤ ਮੰਤਰੀ ਕੋਲ ਹੈ ਤੇ ਜਦੋਂ ਵਿੱਤ ਮੰਤਰੀ ਸਾਹਿਬ ਨਹੀਂ ਬੋਲੇ, ਫਿਰ ਅਫਸਰ ਕਹਿੰਦੇ ਅਸੀਂ ਕੀ ਕਰਦੇ। ਅਰਵਿੰਦ ਕੇਜਰੀਵਾਲ ਦੀ ਖਾਸਮ ਖਾਸ ਮੰਨੇ ਜਾਂਦੇ ਆ ਆਤਿਸ਼ੀ ਹੋਰੀ ਤੇ ਕਹਿੰਦੇ ਜੀ ਉਹਨਾਂ ਨੇ ਇਸ ਬੈਠਕ ਦੇ ਵਿੱਚ ਹਿੱਸਾ ਲੈ ਕੇ ਪੰਜਾਬ ਦੀਆਂ ਬਜਟ ਦੀਆਂ ਤਜਵੀਜ਼ਾਂ ਤੈਅ ਕੀਤੀਆਂ। ਮਤਲਬ ਸੰਵਿਧਾਨ, ਕਾਨੂੰਨ, ਸਹੁੰ, ਸਾਰਾ ਕੁਝ ਲਾਂਭੇ ਰੱਖ ਕੇ ਕਹਿੰਦੇ ਜੀ ਉਹਨਾਂ ਮੂਹਰੇ। ਪਰ ਇਹ ਕੋਈ ਨਵੀਂ ਚੀਜ਼ ਹੈ ਭਾਈ? ਇਹ ਕੁਝ ਨਵਾਂ ਵਾਪਰਿਆ? ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਪਹਿਲਾ ਬਜਟ ਕਹਿੰਦੇ ਮਨੀਸ਼ ਸਿਸੋਦੀਆ ਦੀ ਦੇਖ ਰੇਖ 'ਚ ਬਣਿਆ ਸੀ। ਮਨੀਸ਼ ਸਿਸੋਦੀਆ ਬੈਠਕ 'ਚ ਸ਼ਾਮਲ ਹੋਏ ਸੀ। ਉਹ ਨਵਲ ਅਗਰਵਾਲ ਜਾਂ ਨਵਲ ਕਿਸ਼ੋਰ, ਉਹ ਬੈਠਕਾਂ 'ਚ ਬੈਠਦਾ ਰਿਹਾ, ਉਹਦੀਆਂ ਫੋਟੋਆਂ ਤੱਕ ਬਾਹਰ ਹੋਈਆਂ, ਉਹਦੇ ਕਮਰਾ ਅਲਾਟ ਕਰਨ ਦੀਆਂ ਖਬਰਾਂ ਬਾਹਰ ਆਈਆਂ। ਉਹ ਕਿਸ ਅਧਿਕਾਰ ਨਾਲ ਬੈਠਕਾਂ 'ਚ ਬੈਠਦਾ ਸੀ? ਉਹਦੀ ਦਖਲਅੰਦਾਜ਼ੀ ਕੀ ਸੀ? ਰਾਘਵ ਚੱਢਾ ਦੇ ਹਵਾਲੇ ਨਾਲ ਕਿੰਨਾ ਕੁਝ ਸਰਕਾਰੀ ਗਲਿਆਰਿਆਂ 'ਚੋਂ ਨਿਕਲਦਾ ਰਿਹਾ ਕਿ ਅਫਸਰ ਕਹਿੰਦੇ ਅੱਕੇ ਪਏ ਆ, ਦੋ ਦੋ ਥਾਵਾਂ ਤੇ ਫਾਈਲਾਂ ਕਿਉਂ ਦਿਖਾਈਏ? ਕਹਿੰਦੇ ਜੀ ਰਾਘਵ ਚੱਢਾ ਨੂੰ ਘਰੇ ਜਾ ਕੇ ਦਿਖਾਉਣੀਆਂ ਪੈਂਦੀਆਂ ਸੀ, ਮੀਟਿੰਗਾਂ ਲੈਂਦੇ ਆ ਜੀ ਰਾਘਵ ਚੱਢਾ, ਹੈਂ ਜੀ, ਉਹਨਾਂ ਨੂੰ ਵੱਖਰਾ ਕੋਠੀ ਮਿਲੀ ਆ, ਅਲਾਟ ਕੀਤੀ ਹੈ ਜੀ, ਸਾਰਾ ਕੁਝ ਹੈ। ਇਹ ਚਰਚਾਵਾਂ, ਇਹ ਸਾਰੇ ਪਹਿਲੂ ਕੁਝ ਸਮੇਂ ਤੋਂ ਠੰਡੇ ਜਿਹੇ ਹੋ ਰਹੇ ਸੀ। ਸੋ ਅਚਾਨਕ ਆਤਿਸ਼ੀ ਦੀ ਇਸ ਬੈਠਕ ਦੀ ਖਬਰ ਨੇ ਇਹ ਮੁੱਦਾ ਫਿਰ ਚਰਚਾ 'ਚ ਲਿਆਂਦਾ ਕਿ ਪੰਜਾਬ ਸਰਕਾਰ ਨੂੰ ਚਲਾ ਕੌਣ ਰਿਹਾ ਹੈ? ਪੰਜਾਬ ਦੇ ਚੁਣੇ ਨੁਮਾਇੰਦੇ, ਪੰਜਾਬ ਦੇ ਲੋਕਾਂ ਵੱਲੋਂ ਚੁਣੇ ਨੁਮਾਇੰਦੇ ਜਾਂ ਦਿੱਲੀ ਵਾਲੇ? ਸੋ ਇੱਕ ਹਾਈ ਕਮਾਂਡ ਆਪਣੀ ਪਾਰਟੀ ਦੇ ਵਿੱਚ ਤਾਂ ਦਖਲਅੰਦਾਜ਼ੀ ਕਰ ਸਕਦਾ ਹੈ, ਪਰ ਸਰਕਾਰ ਦਖਲਅੰਦਾਜ਼ੀ ਜਾਂ ਸਰਕਾਰ 'ਚ ਦਖਲਅੰਦਾਜ਼ੀ ਇਹ ਕਿੱਥੋਂ ਸਹੀ ਹੈ, ਇਹ ਸਵਾਲ ਹੈ। ਹਾਂ, ਜੇ ਇਹੀ ਪਹਿਲੂ ਹੈ ਕਿ ਭਾਈ ਦਿੱਲੀ ਦੇ ਮੰਤਰੀਆਂ ਨੇ ਆ ਕੇ ਉਰੇ ਚਲਾਉਣਾ ਹੈ, ਦਿੱਲੀ ਦੇ ਲੀਡਰਾਂ ਨੇ ਆ ਕੇ ਉਰੇ ਚਲਾਉਣਾ ਹੈ, ਮੰਤਰੀਆਂ, ਅਧਿਕਾਰੀਆਂ, ਐਮਐਲਏਆਂ, ਅਫਸਰਾਂ, ਉਹਨਾਂ ਨੂੰ ਉਹਨਾਂ ਨੇ ਚਲਾਉਣਾ, ਫਿਰ ਕਹਿੰਦੇ ਡੈਪੂਟੇਸ਼ਨ ਤੇ ਦੇ ਦਿਓ ਕਿ ਜੀ ਇੱਕ ਸਕੂਲ ਦੇ ਪ੍ਰਿੰਸੀਪਲ ਨੂੰ ਦੂਏ ਸਕੂਲ 'ਚ ਡੈਪੂਟੇਸ਼ਨ ਤੇ ਵੀ ਵਾਧੂ ਚਾਰਜ, ਇੱਕ ਐਸਡੀਐਮ ਨੂੰ ਦੋ ਥਾਵਾਂ ਦਾ ਵਾਧੂ ਚਾਰਜ, ਫਿਰ ਕਹਿੰਦੇ ਦਿੱਲੀ ਵਾਲੇ ਮੰਤਰੀਆਂ ਨੂੰ ਉਰੇ ਚਾਰਜ ਦੇ ਦਿਓ। ਚਲੋ, ਚਾਰਜ ਤੋਂ ਮੈਨੂੰ ਧਿਆਨ ਚ ਆਇਆ, ਕਹਿੰਦੇ ਜੀ ਆਮ ਆਦਮੀ ਪਾਰਟੀ ਲੋਕ ਸਭਾ ਚੋਣਾਂ 'ਚ 5-6 ਮੌਜੂਦਾ ਮੰਤਰੀਆਂ ਨੂੰ ਟਿਕਟ ਦੇ ਸਕਦੀ ਹੈ। ਮੌਜੂਦਾ ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀਆਂ ਚੋਂ ਜੇਕਰ 5 ਜਾਂ 6 ਬੰਦੇ ਲੋਕ ਸਭਾ ਦੀ ਚੋਣ ਲੜਦੇ ਨਜ਼ਰ ਆ ਜਾਣ ਤਾਂ ਕਹਿੰਦੇ ਜੀ ਇਹ ਇੱਕ ਰਣਨੀਤੀ ਤਹਿਤ ਹੈ ਕਿ ਆਮ ਆਦਮੀ ਪਾਰਟੀ ਨੂੰ ਇਹ ਲੱਗਦਾ ਕਿ ਅਸੀਂ ਨਾਮੀ ਗ੍ਰਾਮੀ, ਜਾਣੇ ਪਛਾਣੇ, ਲੋਕਾਂ ਦੇ ਹੰਢੇ ਵਰਤੇ ਤੇ ਜਿਨ੍ਹਾਂ ਨੇ ਚੋਣ ਪ੍ਰਕਿਰਿਆ ਦੇਖ ਲਈ ਹੋਵੇ, ਲੰਘ ਲਏ ਹੋਣ ਉਹਦੇ ਵਿੱਚੋਂ, ਉਹਨਾਂ ਨੂੰ ਉਤਾਰਾਂਗੇ ਤਾਂ ਸਾਨੂੰ ਫਾਇਦਾ ਹੋਊਗਾ। ਤੇ ਇਹਦੇ ਲਈ ਕਹਿੰਦੇ 5-6 ਹਲਕੇ ਤੈਅ ਕੀਤੇ ਜਾ ਰਹੇ ਨੇ। ਕਿਸੇ ਸਮੇਂ ਸੰਗਰੂਰ ਹਲਕੇ ਤੋਂ ਚਰਚਾ ਸੀ ਕਿ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦਾ ਪਰਿਵਾਰਕ ਜੀ ਕੋਈ ਇੱਥੋਂ ਚੋਣ ਲੜ ਸਕਦਾ, ਪਰ ਭਾਨਾ ਸਿੱਧੂ ਵਾਲੇ ਮਾਮਲੇ 'ਚ ਜਿਵੇਂ ਸਰਕਾਰ ਨੂੰ ਯੂ ਟਰਨ ਲੈਣਾ ਪਿਆ, ਜਿਵੇਂ ਸਰਕਾਰ ਦੇ ਖਿਲਾਫ ਲਾਮਬੰਦੀ ਹੋਈ, ਮਾਲਵੇ 'ਚ ਜਿਵੇਂ ਇੱਕ ਨਵੀਂ ਧੂਣੀ ਧਖੀ, ਕਹਿੰਦੇ ਉਹਦੇ ਨਾਲ ਸੰਗਰੂਰ ਹਲਕੇ ਨੂੰ ਲੈ ਕੇ ਫਿਰ ਆਮ ਆਦਮੀ ਪਾਰਟੀ ਦੁਵਿਧਾ 'ਚ ਹੈ ਤੇ ਇਸ ਲਈ ਫਿਰ ਪਰਿਵਾਰ ਤੇ ਦਾਅ ਲਾਉਣ ਦੀ ਬਜਾਏ ਕਿਸੇ ਹੋਰ ਚਿਹਰੇ ਤੇ ਦਾਅ ਲੱਗ ਸਕਦਾ ਤੇ ਉਹ ਚਿਹਰਾ ਕੈਬਨਿਟ ਦੇ ਵਿੱਚ ਇੱਕ ਮੰਤਰੀ ਹੋ ਸਕਦਾ। ਇਸੇ ਤਰ੍ਹਾਂ ਬਠਿੰਡੇ ਹਲਕੇ ਦੀ ਚੋਣ ਨੂੰ ਹੋਰ ਵੱਡਾ ਕਰਨ ਦੇ ਲਈ ਮੌਜੂਦਾ ਇੱਕ ਕੈਬਨਿਟ ਮੰਤਰੀ ਨੂੰ ਟਿਕਟ ਦਿੱਤੀ ਜਾ ਸਕਦੀ ਹੈ। ਫਰੀਦਕੋਟ ਤੋਂ ਲੈ ਕੇ ਪਟਿਆਲਾ ਤੇ ਅੰਮ੍ਰਿਤਸਰ ਤੱਕ ਵੀ ਕਹਿੰਦੇ ਜੀ ਕੈਬਨਿਟ ਮੰਤਰੀਆਂ ਨੂੰ ਚੋਣ ਮੈਦਾਨ 'ਚ ਉਤਾਰਿਆ ਜਾ ਸਕਦਾ। ਜੇ ਗੱਠਜੋੜ ਨਹੀਂ ਹੁੰਦਾ ਫਿਰ 5 ਤੋਂ 6 ਮੌਜੂਦਾ ਕੈਬਨਿਟ ਮੰਤਰੀ ਆਮ ਆਦਮੀ ਪਾਰਟੀ ਵੱਲੋਂ ਲੋਕ ਸਭਾ ਚੋਣਾਂ ਦੇ ਉਮੀਦਵਾਰ ਹੋ ਸਕਦੇ ਨੇ। ਇੱਕ ਪਾਸੇ ਕਹਿੰਦੇ ਪਾਰਟੀ ਇਹ ਤੈਅ ਕਰਨ ਨੂੰ ਫਿਰਦੀ ਹੈ ਕਿ ਆਪਾਂ ਇਹਨਾਂ ਚੋਂ ਚੋਣ ਲੜਾ ਦਈਏ, ਦੂਏ ਪਾਸੇ ਕਹਿੰਦੇ ਪਾਰਟੀ ਦੁਵਿਧਾ 'ਚ ਹੈ। ਪਾਰਟੀ ਨੂੰ ਇਹ ਲੱਗਦਾ ਕਿ ਜੇਕਰ ਇਹਨਾਂ ਨੂੰ ਚੋਣ ਲੜਾਈ ਤੇ ਐਮਪੀ ਬਣ ਗਏ ਫਿਰ ਆਪਾਂ ਨੂੰ ਐਮਐਲਏ ਲਈ ਜਿਮਨੀ ਚੋਣ 'ਚ ਜਾਣਾ ਪੈਣਾ, ਤੇ ਜੇ ਜਿਮਨੀ ਚੋਣ 'ਚ ਗਏ ਫਿਰ ਪਤਾ ਨਹੀਂ ਕਿੰਨਾ ਕੁ ਫਾਇਦਾ ਹੋਊ, ਕਿੰਨਾ ਕੁ ਨੁਕਸਾਨ ਹੋਊ। ਪਹਿਲਾਂ ਤਾਂ ਇਹ ਹੈ ਕਿ ਜੇ ਲੋਕ ਸਭਾ ਚੋਣਾਂ 'ਚ ਉਮੀਦਵਾਰ ਹਾਰ ਗਏ ਫਿਰ ਤਾਂ ਜਵਾਬ ਵੀ ਦੇ ਸਕਦੇ ਹਾਂ ਕਿ ਚੋਣ ਕੇਂਦਰ ਵਾਲੀ ਸੀ ਭਾਈ, ਕੋਈ ਗੱਲ ਨਹੀਂ। ਪਰ ਜਿਹੜੇ ਜਿੱਤ ਗਏ, ਜੇ ਉੱਥੇ ਜਿਮਨੀ ਚੋਣ ਹੋਈ ਤੇ ਉਹ ਐਮਐਲਏ ਦੀ ਚੋਣ ਹਾਰ ਗਏ, ਫਿਰ ਸਰਕਾਰ ਲਈ ਕਹਿੰਦੇ ਅਗਲੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਜਵਾਬ ਦੇਣਾ ਔਖਾ ਹੋ ਜਾਣਾ। ਇਸ ਲਈ ਇੱਕ ਪਾਸੇ ਤਾਂ ਪਾਰਟੀ ਇਸ ਦੁਵਿਧਾ 'ਚ ਹੈ ਕਿ ਬੜੇ ਚਿਹਰੇ, ਨਾਮੀ ਚਿਹਰੇ ਉਤਾਰੀਏ ਤਾਂ ਫਾਇਦਾ, ਦੂਏ ਪਾਸੇ ਕਹਿੰਦੇ ਜਿਮਨੀ ਚੋਣ ਲੜਨਾ ਨਹੀਂ ਚਾਹੁੰਦੇ।
ਤੇ ਦੂਸਰੇ ਪਾਸੇ ਜਿਹੜੇ ਕੈਬਨਿਟ ਮੰਤਰੀਆਂ ਨੂੰ ਹੁਕਮ ਹੋਇਆ ਕਿ ਤੁਸੀਂ ਹਲਕਿਆਂ 'ਚ ਵਿਚਰਨਾ ਸ਼ੁਰੂ ਕਰੋ, ਤੁਹਾਡੇ ਤੇ ਦਾਅ ਲੱਗ ਸਕਦਾ ਹੈ, ਉਹ ਕਹਿੰਦੇ ਪਾਰਟੀ ਹਾਈਕਮਾਂਡ ਦੇ ਹੁਕਮਾਂ ਤੇ ਬੁਝੇ ਜਿਹੇ ਮਨ ਨਾਲ ਆਪਣੇ ਹਲਕਿਆਂ 'ਚ ਫਿਰਨ ਤਾਂ ਲੱਗ ਗਏ ਤੇ ਜੇ ਟਿਕਟ ਮਿਲ ਗਈ ਚੋਣ ਲੜ ਵੀ ਲੈਣਗੇ, ਪਰ ਉਹ ਕੈਬਨਿਟ ਦੀ ਮੰਤਰੀ ਦਾ ਅਹੁਦਾ ਛੱਡਣਾ ਨਹੀਂ ਚਾਹੁੰਦੇ। ਉਹ ਵੀ ਦੋਹਰੀ ਦੁਵਿਧਾ 'ਚ ਨੇ ਕਿ ਜੇ ਜਿੱਤ ਗਏ ਤਾਂ ਐਮਪੀ ਤਾਂ ਬਣ ਜਾਵਾਂਗੇ, ਪਰ ਦਿੱਲੀ ਜਾ ਕੇ ਮੰਤਰੀ ਬਣਨਾ ਸੰਭਵ ਨਹੀਂ ਗਾ ਕਹਿੰਦੇ, ਤੇ ਇਧਰੋਂ ਕਹਿੰਦੇ ਮੰਤਰੀ ਅਹੁਦਾ ਗਵਾ ਲਾਂਗੇ। ਤੇ ਦੂਈ ਦੁਵਿਧਾ ਉਹਨਾਂ ਨੂੰ ਇਹ ਆ ਕਿ ਜੇ ਚੋਣ ਲੜ ਕੇ ਹਾਰ ਗਏ ਤਾਂ ਪਤਾ ਨਹੀਂ ਬਾਅਦ ਚੋਂ ਕੈਬਨਿਟ ਦਾ ਅਹੁਦਾ ਵਾਪਸ ਲੈ ਲੈਣਗੇ, ਤੂੰ ਤਾਂ ਚੋਣ ਨਹੀਂ ਜਿੱਤੀ ਗਈ, ਇਸ ਲਈ ਕੈਬਨਿਟ ਛੱਡ ਦਿਓ। ਸੋ ਦੋਏ ਸਥਿਤੀ 'ਚੋਂ ਕੈਬਨਿਟ ਦਾ ਅਹੁਦਾ ਨਹੀਂ ਛੱਡਣਾ ਚਾਹੁੰਦੇ, ਉਹ ਮੰਤਰੀ ਅਹੁਦਾ ਨਹੀਂ ਛੱਡਣਾ ਚਾਹੁੰਦੇ। ਸੋ ਇਸ ਲਈ ਮੰਤਰੀ ਵੀ ਦੁਵਿਧਾ 'ਚ ਨੇ ਤੇ ਪਾਰਟੀ ਵੀ ਦੁਵਿਧਾ 'ਚ ਹੈ, ਪਰ ਤਾਂ ਵੀ ਆਮ ਆਦਮੀ ਪਾਰਟੀ ਲੋਕ ਸਭਾ ਚੋਣਾਂ ਦੇ ਦੌਰਾਨ ਪੰਜਾਬ ਦੀਆਂ 13 ਸੀਟਾਂ ਤੋਂ 5 ਜਾਂ 6 ਮੰਤਰੀਆਂ ਨੂੰ ਉਤਾਰਨ ਬਾਰੇ ਸੋਚ ਰਹੀ ਹੈ। ਦੁਵਿਧਾ 'ਚ ਤਾਂ ਪੰਜਾਬ ਦੀ ਕਾਂਗਰਸ ਵੀ, ਦੁਵਿਧਾ 'ਚ ਪੰਜਾਬ ਦਾ ਅਕਾਲੀ ਦਲ ਵੀ ਤੇ ਭਾਜਪਾ ਵੀ ਦੁਵਿਧਾ 'ਚ ਹੈ ਉਮੀਦਵਾਰਾਂ ਨੂੰ ਲੈ ਕੇ, ਤੇ ਉਹੀ ਜਿਹੀ ਦੁਵਿਧਾ ਹੁਣ ਆਮ ਆਦਮੀ ਪਾਰਟੀ ਦੇ ਅੰਦਰ ਵੀ ਨਜ਼ਰ ਆ ਰਹੀ ਹੈ। ਸੋ ਇਸੇ ਲਈ ਇਸ ਪਹਿਲੂ ਤੋਂ ਖਬਰਾਂ ਲੈ ਕੇ ਹਾਜ਼ਰ ਸੀ। ਤੁਸੀਂ ਵੇਖਦੇ ਰਹੋ Liberal TV, ਲੋਕਾਂ ਦੀ ਆਵਾਜ਼, ਲੋਕਾਂ ਲਈ।